ਹਾਏ ਰੋਟੀ ਟੁੱਕ ਪਕਾ, ਪੇਪਰ ਰੱਖ ਤੂੰ ਪਾਸੇ ਨੀ, ਮਰੇ ਕੋਈ ਜੀਵੇ ਸੁਥਰਾ ਪੀਵੇ ਘੋਲ ਪਤਾਸੇ ਨੀ। ਨੀ ਕੀ ਕਰੀਏ ਸਭ ਇੱਕ ਥੈਲੀ ਦੇ ਚੱਟੇ ਵੱਟੇ ਆ, ਕਈ ਕੁੱਦੂ ਵਾਲੀਏ ਚੰਨੀ ਦੇ ਰੀਸਾਂ ਦੇ ਪੱਟੇ ਆ। ਨੀ ਦੀਵੇ ਤੋਂ ਚੰਨ ਵਰਗਾ ਚਾਨਣ ਨਹੀਂ ਉਹ ਟੋਲੀ ਦਾ, ਨੀ ਚਾਨਣ ਨਹੀਂ ਉਹ ਟੋਲੀ ਦਾ। ਇਹ ਦੇਸ਼ ਸੁਧਰਨਾ ਫੇਰ ਜੇ ਆਰਡਰ ਹੋ ਜੇ ਗੋਲੀ ਦਾ, ਨੀ ਆਰਡਰ ਹੋ ਜੇ ਗੋਲੀ ਦਾ।
ਸਤਾਰਵਾਂ ਮੇਲਾ ਹੋ ਜਾਊਗਾ, ਪਰ ਕਰਤਾਰ ਰਮਲਾ ਦੀ ਯਾਦ ਵਿੱਚ ਤੀਸਰਾ ਮੇਲਾ ਅਨਾਜ ਮੰਡੀ ਸਾਦਿਕ, ਜ਼ਿਲ੍ਹਾ ਫਰੀਦਕੋਟ ਵਿੱਚ ਅਸੀਂ ਕਰਵਾਉਣੇ ਆ ਤੇ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਸਾਰੀ ਸਾਡੀ ਮੇਲਾ ਕਮੇਟੀ ਪੂਰੀ ਸਰਗਰਮ ਆ ਤੇ ਸਾਰੇ ਮੈਂ ਸਰੋਤਿਆਂ ਨੂੰ ਬੇਨਤੀ ਕਰਦਾ ਵੀ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਮੇਲੇ ਦੀ ਰੌਣਕ ਨੂੰ ਵਧਾਓ।
ਕਿਹੜੇ ਕਿਹੜੇ ਕਲਾਕਾਰ ਆ ਰਹੇ ਆ?
ਇਹਦੇ ਵਿੱਚ ਭਿੰਦੇ ਸ਼ਾਹ ਰਾਜੋਵਾਲੀਆ, ਲਵਪ੍ਰੀਤ ਬੱਬੂ, ਹਰਦੀਪ ਬੱਬੂ ਤੇ ਹ- ਸ਼ਰੀਫ ਦਿਲਦਾਰ, ਮਲੀਰ ਚੋਟੀਆਂ, ਰਾਣਾ ਮਾਨ, ਬਿੱਲਾ ਮਾਣੇਵਾਲੀ ਅਤੇ ਮੈਂ ਤੁਹਾਡਾ ਦਾਸ ਚੰਨੀ ਤੇ ਮੈਂ ਵੀ ਤੁਹਾਨੂੰ ਕੁਝ ਗੀਤ ਸੁਣਾਉਂਗਾ। ਤੇ ਬਹੁਤ ਹੀ ਖੂਬਸੂਰਤ ਗਾਇਕਾ ਮੈਂਡੀ ਕਾਲੜਾ ਵੀ ਇੱਥੇ ਪਹੁੰਚ ਰਹੇ ਆ ਤੇ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ ਵੀ ਸਾਰੇ ਟਾਈਮ ਸਿਰ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ। ਇਸ ਮੇਲੇ ਦਾ ਮੁੱਖ ਮਹਿਮਾਨ ਜਿਹੜੇ ਗੁਰਦਿੱਤ ਸਿੰਘ ਐਮਐਲਏ, ਹਲਕਾ ਵਿਧਾਇਕ ਫਰੀ- ਫਰੀਦਕੋਟ ਤੇ ਸਰਦਾਰ ਅਮਨਦੀਪ ਸਿੰਘ ਬਾਬਾ, ਚੇਅਰਮੈਨ ਮਾਰਕੀਟ ਕਮੇਟੀ ਫਰੀਦਕੋਟ ਅਤੇ ਸਰਦਾਰ ਗੁਰਤੇਜ ਸਿੰਘ ਖੋਸਾ, ਚੇਅਰਮੈਨ ਇੰਪਰੂਵਮੈਂਟ ਟਰਸਟ ਫਰੀਦਕੋਟ। ਇਨਾਮ ਵੰਡ ਸਮਾਰੋਹ ਜਿਹੜੀ ਕਰਨਗੇ ਉਹ ਰਮਨਦੀਪ ਸਿੰਘ ਮੁਆਰਾ, ਚੇਅਰਮੈਨ ਮਾਰਕੀਟ ਕਮੇਟੀ ਸਾਦਿਕ ਤੇ ਸੁਖਰਾਜ ਸਿੰਘ ਸੰਧੂ ਬੁੱਟਰ, ਪ੍ਰਧਾਨ ਟਰੱਕ ਯੂਨੀਅਨ ਸਾਦਿਕ ਅਤੇ ਚੇਅਰਮੈਨ ਟਰਾਂਸਪੋਰਟ ਫਰੀਦਕੋਟ ਤੇ ਦਲਜੀਤ ਸਿੰਘ ਟੁਟੇਜਾ ਜੀ ਪੂਨੇ ਵਾਲੇ, ਮਹਿਮੂ ਵਾਲੇ, ਇਹ ਕਰਨਗੇ ਇਨਾਮਾਂ ਦੀ ਵੰਡ। ਉਦਘਾਟਨ ਬਲਵਿੰਦਰ ਸਿੰਘ ਸੇਖੋਂ, ਮੈਂਬਰ ਮਚਾਕੀ ਖੁਰਦ ਅਤੇ ਗੁਰਵਿੰਦਰ ਸਿੰਘ ਸੇਖੋਂ ਮਚਾਕੀ ਖੁਰਦ, ਇਹ ਉਦਘਾਟਨ ਕਰਨਗੇ ਇਸ ਮੇਲੇ ਦਾ। ਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਰਦਾਰ ਅਮਰਿੰਦਰ ਸਿੰਘ ਐਸਐਚਓ ਸਾਦਿਕ ਅਤੇ ਸਰਦਾਰ ਗੁਰਵਿੰਦਰ ਸਿੰਘ ਐਸਐਚਓ ਸਿਟੀ ਫਰੀਦਕੋਟ, ਸਰਦਾਰ ਚਮਕੌਰ ਸਿੰਘ ਚੌਂਕੀ ਇੰਚਾਰਜ ਗੋਲੇਵਾਲ ਹੋਣਗੇ ਜੀ। ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਟਾਈਮ ਨਾਲ ਪਹੁੰਚੋ ਜੀ, ਇਸ ਮੇਲੇ ਦੀ ਰੌਣਕ ਨੂੰ ਵਧਾਓ।